ਐਨੀ ਹੈਰਾਨ ਹੋਣ ਦੀ ਲੋੜ ਨਹੀਂ।
ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੁਹਾਡਾ ਇਹ ਰੂਪ ਵੀ ਦੇਖੂੰਗਾ।
ਇਸ ਕੰਮ 'ਚ ਆਉਣਾ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਕਿਸੇ ਦੀ ਮਜਬੂਰੀ ਵੀ ਹੁੰਦੀ ਆ। ਤੇ ਮੈਨੂੰ ਇਸ ਕੰਮ 'ਚ ਲਿਆਉਣ ਵਾਲੇ ਕੋਈ ਹੋਰ ਨਹੀਂ, ਤੁਹਾਡੇ ਕਿਸ਼ਤਾਂ ਵਾਲੇ ਹੀ ਸੀਗੇ।
ਮਤਲਬ?
ਦੱਸਦੀ ਹਾਂ। ਦੇਖਾਂ ਕੌਣ ਆ ਗਿਆ। ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਮੈਂ ਨਾ ਲੋਨ ਦੀ ਕਿਸ਼ਤ ਲੈਣ ਆਇਆ ਸੀਗਾ ਜੀ।
ਆਜੋ ਵੀਰੇ।
ਹਾਂਜੀ।
ਅੰਦਰ ਆ ਕੇ ਗੱਲ ਕਰਦੇ।
ਹਾਂਜੀ ਮੈਡਮ, ਲਿਆਓ ਪੈਸੇ।
ਸਰ, ਅਸਲ 'ਚ ਪੈਸੇ ਨਾ ਹੈ ਨਹੀਂ ਗੇ, ਮੈਨੂੰ ਥੋੜਾ ਜਿਹਾ ਟਾਈਮ ਮਿਲ ਸਕਦਾ?
ਨਹੀਂ ਮੈਡਮ, ਟਾਈਮ ਤਾਂ ਮੇਰੇ ਕੋਲ ਇੱਕ ਘੰਟੇ ਦਾ ਵੀ ਹੈ ਨਹੀਂ। ਤੁਸੀਂ ਛੇਤੀ ਛੇਤੀ ਪੈਸੇ ਦਿਓ ਤੇ ਮੈਂ ਅੱਗੇ ਵੀ ਕਿਸ਼ਤਾਂ ਲੈਣੀਆਂ ਨੇ।
ਸਰ, ਅਸੀਂ ਪਹਿਲੇ ਵੀ ਤਾਂ ਕਿਸ਼ਤਾਂ ਦਿੱਤੀਆਂ ਹੀ ਨੇ, ਇਸ ਵਾਰ ਅਸੀਂ ਕਿਹੜਾ ਕਿਤੇ ਭੱਜੇ ਚੱਲੇ ਆ। ਥੋੜਾ ਜਿਹਾ ਟਾਈਮ ਦੇ ਦਿਓ, ਅਸੀਂ ਇਹ ਵੀ ਕਿਸ਼ਤ ਦੇ ਦਾਂਗੇ।
ਦੇਖੋ ਮੈਡਮ, ਕੰਪਨੀ ਦੇ ਆਪਣੇ ਕੁਝ ਰੂਲ ਤੇ ਰੈਗੂਲੇਸ਼ਨ ਨੇ। ਕੰਪਨੀ ਇਹ ਨਹੀਂ ਦੇਖਦੀ ਤੁਸੀਂ ਭੱਜ ਚੱਲੇ ਹੋ ਜਾਂ ਨਹੀਂ ਭੱਜ ਚੱਲੇ, ਕੰਪਨੀ ਤਾਂ ਕਿਸ਼ਤ ਦੇਖਦੀ ਆ। ਤੁਸੀਂ ਮੈਨੂੰ ਕਿਸ਼ਤ ਦਿਓ ਤੇ ਮੈਂ ਜਾਵਾਂ।
ਸਰ, ਅਸਲ 'ਚ ਗੱਲ ਇਹ ਹੈ ਕਿ ਮੇਰੇ ਹਸਬੰਡ ਬਹੁਤ ਬਿਮਾਰ ਚੱਲ ਰਹੇ ਆ ਤੇ ਦਵਾਈ ਦਾ ਵੀ ਖਰਚਾ ਨਹੀਂ ਹੋ ਰਿਹਾ ਸਾਡੇ ਕੋਲ। ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ, ਮੈਂ ਕਿਸ਼ਤ ਦੇ ਦਾਂਗੀ ਤੁਹਾਡੀ, because ਇਸ ਟਾਈਮ ਮੈਂ ਵੀ ਕੋਈ ਜੌਬ ਨਹੀਂ ਕਰ ਰਹੀ।
ਦੇਖੋ ਮੈਡਮ, ਮੈਂ ਤਾਂ ਕੰਪਨੀ ਦਾ ਇੱਕ ਨੌਕਰ ਹਾਂ ਤੇ ਮੇਰੀਆਂ ਵੀ ਕਈ ਮਜਬੂਰੀਆਂ ਨੇ।
ਸਰ, ਫਿਰ ਤੁਸੀਂ ਦੱਸ ਦਿਓ ਕਿ ਕੋਈ ਐਡਜਸਟਮੈਂਟ ਹੋ ਸਕਦੀ ਹੈ ਤੇ।
ਮੈਡਮ, ਕਰਨ ਨੂੰ ਬੰਦਾ ਕੀ ਨਹੀਂ ਕਰ ਸਕਦਾ, ਪਰ ਸਾਰਾ ਕੁਝ ਮੇਰੇ ਹੱਥ 'ਚ ਥੋੜੀ ਆ, ਕੁਝ ਕੁ ਚੀਜ਼ਾਂ ਤੁਹਾਡੇ ਹੱਥ 'ਚ ਵੀ ਨੇ। ਥੋੜਾ ਜਿਹਾ ਐਡਜਸਟ ਮੈਂ ਕਰ ਲੈਣਾ, ਥੋੜਾ ਜਿਹਾ ਤੁਸੀਂ ਕਰ ਲਓ, ਬਾਕੀ ਮਰਜ਼ੀ ਹੈ ਤੁਹਾਡੀ। ਹਾਂਜੀ।
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਮੈਡਮ, ਹੋਇਆ ਇੰਤਜ਼ਾਮ ਫਿਰ ਕਿਸ਼ਤ ਦਾ ਜਾਂ ਨਹੀਂ, ਜਾਂ ਫਿਰ?
ਮੈਂ ਦੇਖਦੀ ਹਾਂ।
ਵੀਰੇ, ਇਸ ਵਾਰ ਤਾਂ ਇੰਨੇ ਨੇ, ਬਾਕੀ ਕੁਝ ਉੱਪਰ ਨੀਚੇ ਹੋ ਸਕਦਾ?
ਮੈਂ ਤਾਂ ਉੱਪਰ ਨੀਚੇ ਕਰ ਸਕਦਾ ਮੈਡਮ, ਤੁਸੀਂ ਦੇਖੋ ਉੱਪਰ ਨੀਚੇ ਕਰ ਸਕਦੇ ਹੋ?
ਮੈਂ ਕੁਝ ਸਮਝੀ ਨਹੀਂ।
ਸਮਝਾ ਦਿੰਦੇ ਹਾਂ। ਹਾਂਜੀ ਮੈਡਮ।
ਆ ਗਏ ਤੁਸੀਂ? ਮੈਂ ਤੁਹਾਡੀ ਵੇਟ ਕਰ ਰਹੀ ਸੀਗੀ। ਇੱਥੇ ਰੁਕੋ, ਮੈਂ ਆਉਣੀ ਆ ਪੈਸੇ ਲੈ ਕੇ। ਹਲੋ ਸਰ, ਪੈਸੇ।
ਮੈਡਮ, ਅੱਜ ਮੈਂ ਪੈਸੇ ਲੈਣ ਨਹੀਂ ਆਇਆ, ਇਹ ਪੈਸਿਆਂ ਦੀ ਲੋੜ ਤੁਹਾਨੂੰ ਜ਼ਿਆਦਾ ਆ। ਬਾਕੀ ਤੁਸੀਂ ਮੇਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਰਹੋ ਤੇ ਮੈਂ ਤੁਹਾਡੀਆਂ, ਸਮਝ ਗਏ? ਸਮਝ ਤਾਂ ਗਈ ਹੋਵੋਗੇ। ਹਾਂਜੀ।
ਹਾਂਜੀ, ਪੰਦਰਾਂ ਦਿਨ ਤਾਂ ਹੋਏ ਸੀ ਕਿਸ਼ਤ ਭਰੀ ਨੂੰ, ਤੂੰ ਅੱਜ ਫੇਰ ਆ ਗਿਆ।
ਅੱਜ ਮੈਂ ਕਿਸ਼ਤ ਲੈਣ ਨਹੀਂ, ਕਿਸ਼ਤ ਭਰਨ ਆਇਆ। ਉਹੀ ਗੁੱਸੇ ਹੋਈ ਜਾਨੀ ਹੈ।
ਲੱਗਦਾ ਤੈਨੂੰ ਮੇਰੀ ਆਦਤ ਪੈ ਗਈ। ਕੰਪਨੀ ਦੀਆਂ ਕਿਸ਼ਤਾਂ ਤਾਂ ਪੂਰੀਆਂ ਹੋ ਜਾਣਗੀਆਂ, ਪਰ ਮੇਰੀਆਂ ਕਿਸ਼ਤਾਂ ਪੂਰੀਆਂ ਨਹੀਂ ਹੋਣੀਆਂ। ਉਹ ਦਿਨ ਤੋਂ ਲੈ ਕੇ ਹੁਣ ਤੱਕ ਇਹ ਸਿਲਸਿਲਾ ਐਦਾਂ ਹੀ ਚੱਲਦਾ ਰਿਹਾ। ਨਾ ਮੇਰੇ ਤੋਂ ਕਿਸ਼ਤਾਂ ਪੂਰੀਆਂ ਹੋਈਆਂ ਤੇ ਮੈਂ ਇਸ ਦਲਦਲ ਵਿੱਚ ਧੱਸਦੀ ਗਈ।
ਇੱਕ ਗੱਲ ਪੁੱਛਾਂ ਮੈਡਮ, ਤੁਸੀਂ ਨੇ ਉਹ ਲੋਨ ਲਿਆ ਕਿਉਂ ਸੀ?
ਇਹ ਲੋਨ ਤਾਂ ਅਸੀਂ ਬਿਊਟੀਕ ਖੋਲ੍ਹਣ ਲਈ ਲਿਆ ਸੀ।
ਪਰ ਮੈਂ ਤਾਂ ਤੁਹਾਡੀ ਕੋਈ ਬੁਟੀਕ ਦੇਖੀ ਨਹੀਂ।
ਲੋਨ ਲੈਣ ਤੋਂ ਬਾਅਦ ਸਾਡਾ ਪਲਾਨ ਬਦਲ ਗਿਆ ਸੀ ਤੇ ਉਹ ਪੈਸੇ ਸਾਰੇ ਘਰ 'ਚ ਹੀ ਖਰਚ ਹੋ ਗਏ।
ਮੈਡਮ, ਮੈਂ ਬਹੁਤ ਲੋਕ ਇਦਾਂ ਦੇ ਦੇਖੇ ਨੇ ਜਿਹੜੇ ਇਸੇ ਚੱਕਰ 'ਚ ਬਰਬਾਦ ਹੋ ਜਾਂਦੇ ਨੇ। ਪੈਸਾ ਲੈਂਦੇ ਕਿਸੇ ਹੋਰ ਮਕਸਦ ਵਾਸਤੇ ਨੇ ਤੇ ਖਰਚ ਉਹਨੂੰ ਕਿਤੇ ਹੋਰ ਦਿੰਦੇ ਨੇ। ਜ਼ਿੰਦਗੀ ਦਾ ਨਿਸ਼ਾਨਾ ਨਾ ਇਨਸਾਨ ਦਾ ਸਿੱਧਾ ਹੋਣਾ ਚਾਹੀਦਾ ਹੈ, ਫਿਰ ਸਾਰੀਆਂ ਮੁਸ਼ਕਲਾਂ ਆਸਾਨ ਹੋ ਜਾਂਦੀਆਂ ਨੇ। ਜੇ ਤੁਸੀਂ ਨੇ ਉਹ ਪੈਸਾ ਸਹੀ ਜਗ੍ਹਾ ਤੇ ਲਾਇਆ ਹੁੰਦਾ ਨਾ, ਨਾ ਤਾਂ ਇਹ ਰਾਹ ਚੁਣਨਾ ਪੈਂਦਾ ਤੇ ਨਾ ਅੱਜ ਇੱਥੇ ਹੁੰਦੇ। ਪਤਾ ਨਹੀਂ ਕਿਉਂ ਕਦੋਂ ਤੁਸੀਂ ਲੋਕ ਸਮਝੋਗੇ ਕਿ ਜ਼ਿੰਦਗੀ ਬਹੁਤ ਸੋਹਣੀ ਹੈ, ਇਹਨੂੰ ਇਦਾਂ ਬਰਬਾਦ ਨਹੀਂ ਕਰਨਾ ਚਾਹੀਦਾ, ਆਪਦਾ ਮਕਸਦ ਨਹੀਂ ਭੁੱਲਣਾ ਚਾਹੀਦਾ। ਬਾਕੀ ਇੱਕ ਗੱਲ ਹੋਰ, ਤੁਸੀਂ ਕੰਪਨੀ ਵਾਲਿਆਂ ਨੂੰ ਤਾਂ ਮਾੜਾ ਕਹਿਤਾ, ਤੁਹਾਨੂੰ ਪਤਾ ਵੀ ਹੈ ਇਸ ਕੰਪਨੀ ਦੇ ਸਿਰ ਤੇ ਕਿੰਨਿਆਂ ਦੇ ਰੁਜ਼ਗਾਰ ਚੱਲਦੇ ਨੇ, ਕਈਆਂ ਨੂੰ ਨੌਕਰੀ ਮਿਲੀ ਹੋਈ ਹੈ। ਇਹ ਤਾਂ ਮੈਡਮ ਸਾਡਾ ਕੰਮ ਹੈ। ਬਾਕੀ ਰਹੀ ਗੱਲ ਉਹ ਮੁੰਡੇ ਦੀ, ਜੇ ਉਸਨੇ ਕੁਝ ਗਲਤ ਕੀਤਾ ਸੀ ਨਾ, ਤਾਂ ਹੀ ਉਹ ਅੱਜ ਕੰਪਨੀ ਤੋਂ ਬਾਹਰ ਹੈ ਤੇ ਮੈਂ ਮੈਂ ਉੱਥੇ ਕੰਮ ਕਰ ਰਿਹਾ, ਆਪਣਾ ਪਰਿਵਾਰ ਪਾਲ ਰਿਹਾ। ਮੈਡਮ, ਬਹੁਤ ਇਦਾਂ ਦੇ ਲੋਕ ਨੇ ਜਿਹੜੇ ਅਪਾਹਿਜ ਹੋ ਕੇ ਵੀ ਕੰਮ ਕਰਦੇ ਨੇ, ਆਪਣਾ ਪਰਿਵਾਰ ਪਾਲਦੇ ਨੇ, ਪਰ ਨਹੀਂ, ਕਈ ਆਪਣੀ ਜ਼ਿੰਦਗੀ ਨੂੰ ਆਸਾਨ ਬਣਾਉਣ ਦੇ ਚੱਕਰ 'ਚ ਗਲਤ ਰਾਹ ਚੁਣ ਲੈਂਦੇ ਨੇ ਤੇ ਇਹ ਗਲਤ ਰਾਹ ਗਲਤ ਜਗ੍ਹਾ ਤੇ ਲੈ ਕੇ ਜਾਂਦਾ ਹੈ, ਤੁਹਾਨੂੰ ਕੋਈ ਸਹੀ ਮੰਜ਼ਿਲ ਨਹੀਂ ਦਿਖਾ ਸਕਦਾ।
ਤੁਹਾਡੀਆਂ ਕਹੀਆਂ ਸਾਰੀਆਂ ਗੱਲਾਂ ਸਹੀ ਨੇ ਤੇ ਮੈਨੂੰ ਆਪਣੀਆਂ ਕੀਤੀਆਂ ਗਲਤੀਆਂ ਤੇ ਪਛਤਾਵਾ ਵੀ ਬਹੁਤ ਆ, ਪਰ ਮੈਂ ਜ਼ਿੰਦਗੀ ਦੇ ਇਸ ਰਾਹ ਤੇ ਖੜੀ ਹਾਂ, ਨਾ ਮੈਂ ਇਹਨੂੰ ਛੱਡ ਸਕਦੀ ਹਾਂ ਤੇ ਨਾ ਮੈਂ ਅੱਗੇ ਵੱਧ ਸਕਦੀ ਹਾਂ।
ਮੈਡਮ, ਜ਼ਿੰਦਗੀ ਦੇ ਰਾਹ ਬਦਲਣੇ ਨਾ ਇਨਸਾਨ ਦੇ ਆਪਣੇ ਹੱਥ 'ਚ ਹੁੰਦਾ ਹੈ। ਜ਼ਿੰਦਗੀ ਨੂੰ ਕਿਤੋਂ ਵੀ ਸ਼ੁਰੂ ਕਰਿਆ ਜਾ ਸਕਦਾ ਹੈ। ਤੁਸੀਂ ਚਲੋ ਮੇਰੇ ਨਾਲ।
ਵਿੱਕੀ ਬਾਈ, ਉਹ ਤਾਂ ਨਾਲ ਹੀ ਲਈ ਆਉਂਦਾ। ਕਿਵੇਂ ਲਾਡੀ ਬਾਈ, ਖੁਸ਼ ਐ? ਵਧੀਆ ਲੱਗਾ ਤੋਹਫਾ?
ਓ ਵਾਹ ਬਾਈ ਓਏ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਬਾਈ, ਆਹ ਤੋਹਫਾ ਦਿੱਤਾ ਸੀ ਮੇਰੇ ਜਨਮ ਦਿਨ ਦਾ, ਕਿਸੇ ਮਜਬੂਰ ਨੂੰ ਲਿਆ ਕੇ ਮੇਰੇ ਸਾਹਮਣੇ ਖੜਾ ਕਰਤਾ। ਬਾਈ, ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕਣਾ ਕੋਈ ਬਹਾਦਰੀ ਨਹੀਂ ਹੁੰਦੀ। ਸਵਾਲ ਤਾਂ ਤਾਂ ਹੈ ਜੇ ਆਹ ਜੇ ਆਹ ਪੈਸਾ ਨਾ ਆਪਾਂ ਕਿਸੇ ਦੀ ਮਦਦ ਕਰਨ ਵਾਸਤੇ ਲਾਈਏ, ਪਰ ਨਾ, ਸਾਨੂੰ ਤਾਂ ਐਸ਼ ਪ੍ਰਸਤੀਆਂ ਕਰਕੇ ਸਵਾਦ ਆਉਂਦਾ ਹੈ। ਬਾਈ, ਜੇ ਆਪਾਂ ਨੇ ਇਹ ਪੈਸਾ ਨਾ ਕਿਸੇ ਮਜਬੂਰ ਦੀ ਮਦਦ ਕਰਨ ਨੂੰ ਦਿੱਤਾ ਹੁੰਦਾ ਤਾਂ ਚਿਹਰਾ ਪੈਦਾ ਹੀ ਨਾ ਹੁੰਦਾ। ਬਾਕੀ ਮੈਂ ਇਸ ਕੁੜੀ ਦਾ ਘਰ ਤਾਂ ਜਾਣਦਾ ਸੀ, ਪਰ ਅੱਜ ਇਹਨੂੰ ਜਾਣ ਲਿਆ ਤੇ ਮੈਨੂੰ ਘਰ ਛੱਡਣ ਜਾ ਰਿਹਾ।